ਸ਼੍ਰੀ ਗੁਰੂ ਅਮਰਦਾਸ ਜੀ ਦੇ ਗੁਰਗੱਦੀ ਉੱਤੇ ਵਿਰਾਜਣ ਉਪਰੰਤ ਆਪਣੇ ਵੱਡੇ ਭਰਾ ਦਾਸੂ ਜੀ ਵਾਂਗ ਦਾਤੂ ਜੀ ਵੀ ਪਿਤਾ ਗੁਰੂ ਅੰਗਦ ਸਾਹਿਬ ਦੁਆਰਾ ਗੁਰਿਆਈ ਗੁਰੂ ਅਮਰਦਾਸ ਜੀ ਨੂੰ ਦਿੱਤੇ ਜਾਣ ਨਾਲ ਸਮਝੌਤਾ ਨਾ ਕਰ ਸਕੇ। ਗੁਰੂ ਅਮਰਦਾਸ ਜੀ ਦਾ ਸੰਗਤਾਂ ਵਿੱਚ ਵਧਦਾ ਆਦਰ, ਸਨਮਾਨ ਤੇ ਪਿਆਰ ਦੇਖ ਦਾਤੂ ਜੀ ਈਰਖਾ ਦੀ ਅੱਗ ਵਿੱਚ ਬਲਣ ਲੱਗੇ। ਦਾਤੂ ਜੀ ਇੱਕ ਦਿਨ ਗੋਇੰਦਵਾਲ ਵਿਖੇ ਸਜੇ ਗੁਰੂ ਦਰਬਾਰ ਵਿੱਚ ਆਏ। ਗੁਰੂ ਸਾਹਿਬ ਜੁੜੀ ਹੋਈ ਸੰਗਤ ਵਿੱਚ ਲੀਨ ਬੈਠੇ ਸਨ ਕਿ ਅਚਾਨਕ ਦਾਤੂ ਜੀ ਨੇ ਗੁਰੂ ਅਮਰਦਾਸ ਜੀ ਨੂੰ ਬਹੁਤ ਜ਼ੋਰ ਨਾਲ ਲੱਤ ਕੱਢ ਮਾਰੀ। ਗੁਰੂ ਸਾਹਿਬ ਨੇ ਗੁੱਸਾ ਕਰਨ ਦੀ ਬਜਾਏ ਦਾਤੂ ਜੀ ਦੇ ਪੈਰ ਨੂੰ ਪਲੋਸਣਾ ਸ਼ੁਰੂ ਕਰ ਦਿੱਤਾ ਕਿ ਗੁਰੂ ਅੰਗਦ ਸਾਹਿਬ ਦੇ ਸੁਪੁੱਤਰ ਹਨ, ਕਿਤੇ ਬੁੱਢੀਆਂ ਹੱਡੀਆਂ ਨਾਲ ਵੱਜ ਕੇ ਇਹਨਾਂ ਦੇ ਪੈਰਾਂ ਨੂੰ ਸੱਟ ਨਾ ਵੱਜੀ ਹੋਵੇ। ਈਰਖਾ ਨਾਲ ਭਰੇ ਦਾਤੂ ਜੀ ਨੇ ਗੁਰੂ ਅਮਰਦਾਸ ਜੀ ਨੂੰ ਗੋਇੰਦਵਾਲ ਛੱਡ ਜਾਣ ਲਈ ਆਖਿਆ। ਇਹ ਸੁਣ ਗੁਰੂ ਸਾਹਿਬ ਆਪਣੇ ਪਿੰਡ ਬਾਸਰਕੇ ਚਲੇ ਗਏ। ਗੁਰੂ ਸਾਹਿਬ ਦੇ ਜਾਣ ਉਪਰੰਤ ਸੰਗਤਾਂ ਵੀ ਉੱਥੇ ਨਾ ਰੁਕੀਆਂ ਤੇ ਦੇਖਾ ਦੇਖੀ ਸਾਰਾ ਦੀਵਾਨ ਖਾਲੀ ਹੋ ਗਿਆ। ਇਹ ਦੇਖ ਦਾਤੂ ਜੀ ਦੀਵਾਨ ਦਾ ਸਾਰਾ ਸਮਾਨ ਲੈ ਕੇ ਖਡੂਰ ਸਾਹਿਬ ਵੱਲ ਤੁਰ ਪਏ। ਜਾਂਦਿਆਂ ਨੂੰ ਰਾਹ ਵਿੱਚ ਡਾਕੂਆਂ ਨੇ ਆਪ ਉੱਤੇ ਹਮਲਾ ਕਰਕੇ ਸਾਰਾ ਕੁਝ ਲੁੱਟ ਲਿਆ। ਕਹਿੰਦੇ ਹਨ ਕਿ ਇਸ ਮੁੱਠਭੇੜ ਵਿੱਚ ਆਪ ਦੀ ਟੰਗ ਵੀ ਟੁੱਟ ਗਈ ਸੀ। ਦਾਤੂ ਜੀ ਗੁਰੂ ਅਰਜਨ ਸਾਹਿਬ ਤੱਕ ਵੀ ਗੁਰਗੱਦੀ ਨਾਲ ਵਿਗੜੇ ਰਹੇ।